ਮੇਰੇ ਬਹੁਤ ਸਾਰੇ ਅਜਿਹੇ ਦੋਸਤ ਨੇ ਜੋ ਪਿੰਡਾਂ ਦੇ ਵਿੱਚੋਂ ਕੰਮਕਾਰ ਲੱਭਣ ਵਾਸਤੇ ਸ਼ਹਿਰਾਂ ਦੇ ਵਿੱਚ ਆਏ ਸੀ ਔਰ ਸ਼ਹਿਰਾਂ ਦੇ ਵਿੱਚ ਆ ਕੇ ਆਪਣੇ ਬਿਜ਼ਨਸ ਜਿਹੜੇ ਨੇ ਉਹ ਸੈਟਅਪ ਕਰ ਲਏ। ਉਹਨਾਂ ਦੀ ਅੱਜ ਵੀ ਪਿੰਡਾਂ ਦੇ ਵਿੱਚ ਜੱਦੀ ਜਾਇਦਾਦਾਂ ਪਈਆਂ ਨੇ, ਜਿਨ੍ਹਾਂ ਦੇ ਅੱਜ ਪਿੰਡਾਂ ਦੇ ਵਿੱਚ ਸਾਂਭ ਸੰਭਾਲ ਕਰਨ ਦੇ ਲਈ ਕੋਈ ਨਹੀਂ ਹੈ। ਪਰਸੋਂ ਮੈਂ ਇੱਕ ਦੋਸਤ ਦੇ ਨਾਲ ਬੈਠਾ ਸੀ, ਉਹਨੇ ਮੈਨੂੰ ਇਹ ਦੱਸਿਆ ਕਿ ਉਸ ਦੀ ਜਿਹੜੀ ਜ਼ਮੀਨ ਹੈ ਜੱਦੀ, ਨਾ ਤੇ ਉਹ ਵੇਚਣਾ ਚਾਹੁੰਦਾ ਹੈ, ਨਾ ਉਹਨੂੰ ਖਰਾਬ ਕਰਨਾ ਚਾਹੁੰਦਾ ਹੈ। ਉਸ ਦੀ ਇਸ ਗੱਲ ਤੋਂ ਮੈਨੂੰ ਇੱਕ ਆਈਡੀਆ ਹੈ ਜੋ ਮੈਂ ਤੁਹਾਨੂੰ ਇਸ ਵੀਡੀਓ ਦੇ ਥਰੂ ਸ਼ੇਅਰ ਕਰਨ ਜਾ ਰਿਹਾ, ਕਿਉਂਕਿ ਇਹ ਜਿਹੜੀ ਪ੍ਰੋਬਲਮ ਹੈ ਇਹ ਇਕੱਲੇ ਮੇਰੇ ਦੋਸਤ ਦੀ ਨਹੀਂ, ਬਹੁਤ ਸਾਰੇ ਐਸੇ ਬੰਦੇ ਹੋਣਗੇ ਤੁਹਾਡੇ ਵਿੱਚੋਂ ਵੀ ਜਿਨ੍ਹਾਂ ਦੀ ਇਹ ਪ੍ਰੋਬਲਮ ਹੋਏਗੀ। ਕਿਤੇ ਨਾ ਕਿਤੇ ਉਹ ਵੀ ਆਪਣੀ ਜ਼ਮੀਨ ਨੂੰ ਵੇਚਣਾ ਨਹੀਂ ਚਾਹੁੰਦੇ ਔਰ ਨਾ ਹੀ ਖਰਾਬ ਕਰਨਾ ਚਾਹੁੰਦੇ ਨੇ। ਇਸੇ ਲਈ ਮੈਂ ਸੋਚਿਆ ਕਿ ਆਪਣੇ ਦੋਸਤ ਨੂੰ ਸਲਾਹ ਦੇਣ ਦੇ ਨਾਲ ਨਾਲ ਇਹ ਵੀਡੀਓ ਮੈਂ ਆਪਣੀ YouTube family ਦੇ ਲਈ ਵੀ ਬਣਾ ਲਵਾਂ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਅੱਜ ਦੀ ਇਹ ਵੀਡੀਓ ਅਜਿਹੀ ਹੈ ਜਿਸ ਦੇ ਵਿੱਚ ਦੱਸੇ ਬਿਜ਼ਨਸ ਦੇ ਨਾਲ ਤੁਸੀਂ ਲੈਸ ਇਨਵੈਸਟਮੈਂਟ ਦੇ ਨਾਲ ਬਿਜ਼ਨਸ ਨੂੰ ਸ਼ੁਰੂ ਨਹੀਂ ਕਰ ਸਕਦੇ। ਜਿਵੇਂ ਕਿ ਮੇਰੀਆਂ ਬਾਕੀ ਦੀਆਂ ਜਿਹੜੀਆਂ ਵੀਡੀਓਜ਼ ਨੇ, ਮੈਂ ਬਹੁਤ ਲੈਸ ਇਨਵੈਸਟਮੈਂਟ ਵਾਲੀਆਂ ਬਣਾਉਣਾ ਤਾਂ ਕਿ ਹਰ ਇੱਕ ਕਾਮਨ ਬੰਦਾ ਜਿਹੜਾ ਹੈਗਾ ਉਹ ਬਿਜ਼ਨਸ ਦੇ ਵਿੱਚ ਆ ਸਕੇ, ਆਪਣੀ ਕਿਸਮਤ ਨੂੰ ਅਜਮਾ ਸਕੇ, ਆਪਣੇ ਸਕਿੱਲ ਨੂੰ ਅਜਮਾ ਸਕੇ, ਤਾਂ ਕਿ ਉਹ ਆਪਣਾ ਇੱਕ ਬਿਜ਼ਨਸ ਸੈਟਅਪ ਕਰ ਸਕੇ। ਪਰ ਅੱਜ ਦੀ ਜੋ ਵੀਡੀਓ ਹੈ ਇਸ ਦੇ ਵਿੱਚ ਇੱਕ ਵੱਡੀ ਇਨਵੈਸਟਮੈਂਟ ਦੀ ਲੋੜ ਪਵੇਗੀ। ਜੇ ਅਸੀਂ ਮਿਨੀਮਮ ਇਨਵੈਸਟਮੈਂਟ ਦੀ ਗੱਲ ਕਰਦੇ ਹਾਂ 5-6 ਲੱਖ ਰੁਪਈਆ, ਪਰ ਇਸ ਤੋਂ ਵੱਧ ਬਹੁਤ ਜ਼ਿਆਦਾ ਇਨਵੈਸਟਮੈਂਟ ਵੀ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਕਿਸ ਤਰੀਕੇ ਨਾਲ ਕਰ ਸਕਦੇ ਹੋ, ਤੁਹਾਡੀ ਪਾਕਟ ਕੀ ਅਲਾਉ ਕਰਦੀ ਹੈ, ਤੁਸੀਂ ਇਸ ਬਿਜ਼ਨਸ ਦੇ ਵਿੱਚ ਕਿਵੇਂ ਲਗਾ ਕੇ ਕਿਵੇਂ ਚਲਾ ਸਕਦੇ ਹੋ। ਪਰ ਇਸ ਬਿਜ਼ਨਸ ਦੇ ਵਿੱਚ ਪ੍ਰੋਫਿਟ ਇੰਨਾ ਹੈ, ਮੁਨਾਫਾ ਇੰਨਾ ਹੈ ਕਿ ਤੁਸੀਂ ਆਪਣਾ ਜਿਹੜਾ ਪੈਸਾ ਇਨਵੈਸਟ ਕੀਤਾ ਉਹ ਵੀ ਰਿਕਵਰ ਕਰ ਲਓਗੇ, ਉਸ ਦੇ ਨਾਲ ਨਾਲ ਤੁਸੀਂ ਪ੍ਰੋਫਿਟ ਵੀ ਬਣਾਉਣਾ ਸ਼ੁਰੂ ਕਰ ਦੇਵੋਗੇ। ਨਾਲ ਦੀ ਨਾਲ ਤੁਸੀਂ ਸ਼ਹਿਰ ਦੇ ਵਿੱਚ ਰਹਿ ਕੇ ਐਜ਼ ਏ ਸਾਈਡ ਬਿਜ਼ਨਸ we run ਕਰ ਸਕਦੇ ਹੋ। ਇਹਦੇ ਵਿੱਚ ਤੁਹਾਡੀ ਜੱਦੀ ਜਾਇਦਾਦ ਜਿਹੜੀ ਹੈ, ਜੱਦੀ ਜ਼ਮੀਨ ਜਿਹੜੀ ਹੈ ਤੁਹਾਡੀ ਪੁਰਖਿਆਂ ਦੀ, ਉਹ ਵੀ ਤੁਹਾਡੇ ਕੋਲ ਰਹੇਗੀ ਔਰ ਤੁਸੀਂ ਜਿਹੜਾ ਆਪਣਾ ਬਿਜ਼ਨਸ ਵੀ ਸ਼ੁਰੂ ਕਰਕੇ ਇੱਕ ਸਾਈਡ ਇਨਕਮ ਵੀ ਬਣਾ ਪਾਓਗੇ। ਦੋਸਤੋ, ਮੈਨੂੰ ਲੱਗਦਾ ਹੈ ਕਿ ਵੀਡੀਓ ਦੇ ਵਿੱਚ ਇੰਟਰੋਡਕਸ਼ਨ ਕੁਝ ਜ਼ਿਆਦਾ ਲੰਬੀ ਹੋਗੀ, ਪਰ ਇਸ ਦੀ ਇੰਟਰੋਡਕਸ਼ਨ ਦੇਣ ਦਾ ਬਹੁਤ ਵੱਡਾ ਕਾਰਨ ਸੀ ਤਾਂ ਕਿ ਤੁਹਾਨੂੰ ਸਮਝ ਲੱਗ ਸਕੇ ਕਿ ਆਪਾਂ ਕਰਨਾ ਕੀ ਹੈ ਔਰ ਕਿਸ ਤਰੀਕੇ ਨਾਲ ਹੋਣਾ ਹੈ ਬਿਜ਼ਨਸ। ਇਸ ਕਰਕੇ ਇਹ ਮੈਂ ਤੁਹਾਨੂੰ ਡਿਟੇਲ ਵਿੱਚ ਦੱਸਿਆ ਹੈ। ਆਓ ਹੁਣ ਤੁਹਾਡੇ ਨਾਲ ਮੈਂ ਉਹ ਬਿਜ਼ਨਸ ਦਾ ਨਾਮ ਸ਼ੇਅਰ ਕਰਦਾ ਹਾਂ। ਉਸ ਦਾ ਨਾਮ ਹੈ bricks business, ਜਾਂ ਫਿਰ ਪੰਜਾਬੀ ਦੇ ਵਿੱਚ ਅਸੀਂ ਲੋਕ ਕਹਿੰਦੇ ਹਾਂ ਇੱਟਾਂ ਵਾਲਾ ਭੱਠਾ। ਹੁਣ ਤੁਸੀਂ ਜਦੋਂ ਭੱਠੇ ਦਾ ਨਾਮ ਸੁਣਿਆ ਹੋਵੇਗਾ, ਮੈਨੂੰ ਲੱਗਦਾ ਕਿ ਸਾਰੇ ਲੋਕ ਇਸ ਵੀਡੀਓ ਨੂੰ ਸ਼ਾਇਦ ਡ੍ਰੌਪ ਵੀ ਕਰ ਦੇਣ ਕਿ ਭੱਠਾ ਇੱਕ ਸੁਣਿਆ ਸੁਣਾਇਆ ਵਰਡ ਹੈ। ਬਹੁਤ ਲੋਕਾਂ ਨੇ ਦੇਖਿਆ ਹੋਵੇਗਾ ਭੱਠੇ ਦੇ ਵਿੱਚ ਜਿਹੜੀ ਖੱਜਲ ਖੁਆਰੀ ਆ ਲੇਬਰ ਨੂੰ ਲੈ ਕੇ, ਹੋਰ ਚੀਜ਼ਾਂ ਨੂੰ ਲੈ ਕੇ ਬਹੁਤ ਰਹਿੰਦੀ ਹੈ। ਪਰ ਜਿਵੇਂ ਕਿ ਮੈਂ ਹਰ ਵੀਡੀਓ ਦੇ ਵਿੱਚ ਪ੍ਰੋਪਰ ਸੋਲੂਸ਼ਨ ਦੇ ਨਾਲ ਆਉਂਦਾ ਹਾਂ, ਅੱਜ ਦੀ ਇਸ ਵੀਡੀਓ ਦੇ ਵਿੱਚ ਵੀ ਮੈਂ ਤੁਹਾਨੂੰ ਇੱਕ ਪ੍ਰੋਪਰ ਸੋਲੂਸ਼ਨ ਦਵਾਂਗਾ। ਜੇ ਤੁਸੀਂ ਉਸ ਸਿਸਟਮ ਨੂੰ ਆਪਣੇ ਨਾਲ ਚਲਾ ਕੇ ਚੱਲਦੇ ਹੋ ਤੇ ਆਰਾਮ ਦੇ ਨਾਲ ਤੁਸੀਂ ਜਿਹੜਾ ਭੱਠੇ ਨੂੰ ਸਕਸੈਸਫੁਲੀ ਚਲਾ ਪਾਓਗੇ। ਆਓ ਸਭ ਤੋਂ ਪਹਿਲਾਂ ਅਸੀਂ ਭੱਠੇ ਬਿਜ਼ਨਸ ਦੀ ਸੈਟਅਪ ਦੀ ਗੱਲ ਕਰਦੇ ਹਾਂ। ਤੁਹਾਡੇ ਕੋਲ ਸਭ ਤੋਂ ਪਹਿਲਾਂ ਇੱਕ ਖੁੱਲੀ ਜ਼ਮੀਨ ਹੋਣੀ ਚਾਹੀਦੀ ਹੈ। ਜੇਕਰ ਤੁਸੀਂ ਇਹ ਵੀਡੀਓ ਨੂੰ ਇੱਥੇ ਤੱਕ ਦੇਖ ਚੁੱਕੇ ਹੋ ਤਾਂ ਮੈਂ ਉਮੀਦ ਕਰਦਾ ਕਿ ਤੁਹਾਡੇ ਕੋਲ ਜ਼ਮੀਨ ਹੋਏਗੀ ਤਾਂ ਹੀ ਤੁਸੀਂ ਇਸ ਵੀਡੀਓ ਨੂੰ ਅੱਗੇ ਕੰਟੀਨਿਊ ਕਰ ਰਹੇ ਹੋ। ਇਸ ਤੋਂ ਬਾਅਦ ਵਾਰੀ ਆਉਂਦੀ ਹੈ ਥੋੜੀ ਰੇਤਲੀ ਮਿੱਟੀ, ਚੂਨਾ, ਲੋਹਾ, ਆਕਸਾਈਡ, ਮੈਗਨੀਸ਼ੀਆ, ਅਤੇ ਪਾਣੀ ਦੀ। ਇਹਨਾਂ ਸਾਰਿਆਂ ਨੂੰ ਜਦੋਂ ਮਿਕਸ ਕਰਦੇ ਆ ਤਾਂ ਹੀ ਇੱਟ ਬਣਦੀ ਹੈ। ਮੈਨੂੰ ਲੱਗਦਾ ਕਿ ਆਪਣੇ ਜਿੰਨੇ ਪੰਜਾਬੀ ਨੇ ਇਹ ਸਾਰੀਆਂ ਚੀਜ਼ਾਂ ਨੂੰ ਜਾਣਦੇ ਹੋਣਗੇ, ਪਰ ਮੇਰਾ ਫਰਜ਼ ਹੈ ਇੱਕ ਵਾਰੀ ਫਿਰ ਵੀ ਤੁਹਾਨੂੰ ਦੱਸਣਾ। ਇਹ ਸਾਰੀ ਸਮੱਗਰੀ ਜੋ ਮੈਂ ਹੁਣੇ ਤੁਹਾਨੂੰ ਦੱਸੀ ਹੈ, ਇਸ ਨੂੰ B2B market ਦੇ ਵਿੱਚ ਤੁਸੀਂ ਆਸਾਨੀ ਨਾਲ ਖਰੀਦ ਸਕਦੇ ਹੋ। ਪਹਿਲਾਂ ਤੁਸੀਂ ਕੰਮ ਕਰ ਰਹੇ ਲੋਕਾਂ ਦੇ ਨਾਲ ਗੱਲ ਕਰਕੇ ਇਹ ਸਮਾਨ ਨੂੰ ਮੰਗਵਾ ਸਕਦੇ ਹੋ। ਤੇ ਅੱਜ ਕੱਲ੍ਹ ਡਿਜੀਟਲ ਦਾ ਜ਼ਮਾਨਾ ਹੈ, ਇੰਟਰਨੈਟ ਦਾ ਜ਼ਮਾਨਾ ਹੈ, ਲੋਕ ਮੈਕਸਿਮਮ ਚੀਜ਼ਾਂ ਆਨਲਾਈਨ ਆਰਡਰ ਕਰਦੇ ਨੇ। ਇਹ ਚੀਜ਼ਾਂ ਤੁਹਾਨੂੰ ਆਨਲਾਈਨ ਆਰਡਰ ਕਰਕੇ ਵੀ ਤੁਹਾਡੇ ਕੋਲ ਪਹੁੰਚ ਜਾਣਗੀਆਂ। ਜਿਵੇਂ ਕਿ ਭੱਠਾ ਇੱਕ ਲੌਂਗ ਟਰਮ ਵਾਲਾ ਪ੍ਰੋਜੈਕਟ ਹੈ, ਇਹ ਤੇ ਹੈ ਨਹੀਂ ਕਿ ਅਸੀਂ ਇੱਕ ਮਹੀਨਾ ਚਲਾਇਆ 4 ਮਹੀਨੇ ਚਲਾਉਣਾ ਨਹੀਂ। ਜਦੋਂ ਤੁਸੀਂ ਇੱਕ B2B business ਵਾਲੇ ਨਾਲ ਕੰਟੈਕਟ ਕਰਦੇ ਹੋ ਕਿ ਇਹ ਜਿਹੜਾ ਤੁਹਾਡੇ ਕੋਲ material ਹੈ ਇਹ ਅਸੀਂ ਹਰ ਮਹੀਨੇ ਲੈਣਾ ਹੈ ਜਾਂ ਹਰ ਹਫਤੇ ਲੈਣਾ ਹੈ, ਇਹ ਸਾਲਾਂ ਬੱਧੀ ਚੱਲਣਾ ਹੈ, ਉਸ ਕੇਸ ਦੇ ਵਿੱਚ ਤੁਸੀਂ ਉਹਦੇ ਨਾਲ ਇੱਕ ਵਧੀਆ ਡੀਲ ਬਣਾ ਸਕਦੇ ਹੋ, ਵਧੀਆ ਡਿਸਕਾਊਂਟ ਲੈ ਕੇ ਇਹ ਸਾਰਾ ਦਾ ਸਾਰਾ ਸਮਾਨ ਇੱਕ ਬੰਦੇ ਕੋਲ ਲੈ ਸਕਦੇ ਹੋ। ਜਦੋਂ ਤੁਸੀਂ ਬਲਕ ਦੇ ਵਿੱਚ ਆਰਡਰ ਕਰਦੇ ਹੋ, ਤੁਸੀਂ ਸਪੋਜ਼ ਕਰੋ ਕਿ 1 ਮਹੀਨੇ ਦਾ, 2 ਮਹੀਨੇ ਦਾ ਜਾਂ 6 ਮਹੀਨੇ ਦਾ ਐਡਵਾਂਸ ਦੇ ਵਿੱਚ ਆਰਡਰ ਕਰਦੇ ਹੋ, ਉਸ ਦੇ ਵਿੱਚ ਤੁਹਾਨੂੰ ਵਧੀਆ ਡਿਸਕਾਊਂਟ ਵੀ ਮਿਲ ਜਾਏਗਾ ਤੇ ਅਗਲੇ ਦੀ ਸਰਵਿਸ ਵੀ ਇਹ ਤੁਹਾਡੇ ਲਈ ਵਧੀਆ ਹੋ ਜਾਏਗੀ। ਇਸ ਦੇ ਨਾਲ ਨਾਲ ਪੱਕੇ ਟਰੈਕਟਰ ਟਰਾਲੀਆਂ ਵਾਲੇ ਜਾਂ ਫਿਰ ਰੇਹੜਿਆਂ ਵਾਲੇ ਤੁਹਾਡੇ ਭੱਠੇ ਤੇ ਜਿਹੜੇ ਨੇ ਉਹ ਪੱਕੇ ਚੱਲਦੇ ਰਹਿਣ, ਤਾਂ ਕਿ ਤੁਹਾਡਾ ਜਿਹੜਾ ਸਮਾਨ ਹੈ, ਢੋ ਢੋਆਈ ਵਾਲਾ ਸਮਾਨ ਹੈ, ਉਹ ਈਜ਼ੀਲੀ ਤੁਹਾਡੇ ਕਸਟਮਰ ਤੱਕ ਪਹੁੰਚ ਸਕੇ। ਔਰ ਇਸ ਦੇ ਨਾਲ ਨਾਲ ਜੋ ਸਮਾਨ ਤੁਸੀਂ ਉੱਥੋਂ ਲੈ ਕੇ ਆਉਣਾ ਆਪਣੇ ਭੱਠੇ ਤੱਕ, ਉਹ ਵੀ ਆਰਾਮ ਦੇ ਨਾਲ ਸਸਤੇ ਭਾਅ ਦੇ ਨਾਲ ਘੱਟ ਕੈਰੇਜ ਦੇ ਵਿੱਚ ਤੁਹਾਡੇ ਕੋਲ ਪਹੁੰਚ ਸਕੇ। ਦੋਸਤੋ, ਤੁਹਾਡੇ ਦਿਮਾਗ ਦੇ ਵਿੱਚ ਇੱਕ ਜ਼ਰੂਰ ਚੀਜ਼ ਆਈ ਹੋ, ਪਰ ਇਹ ਤਾਂ ਬਿਜ਼ਨਸ ਤੁਹਾਨੂੰ ਪਿੰਡ ਵਿੱਚ ਜਾ ਕੇ ਜਾਂ ਜ਼ਮੀਨ ਦੇ ਕੋਲੇ ਜਾ ਕੇ ਕਰਨਾ ਪਏਗਾ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਇੱਕ ਸੈਟਅਪ ਪ੍ਰੋਸੈਸ ਹੈ। ਸੈਟਅਪ ਪ੍ਰੋਸੈਸ ਦੇ ਵਿੱਚ ਤੁਹਾਨੂੰ ਇੱਕ ਵਾਰੀ ਆਪਣੀ ਜਿਹੜੀ ਹੈ ਇੰਟਰਵੈਂਸ਼ਨ ਦੇਣੀ ਪਏਗੀ, ਤੁਹਾਨੂੰ ਇੰਟਰਵੀਨ ਕਰਕੇ ਚੀਜ਼ਾਂ ਨੂੰ, ਆਰਡਰ ਨੂੰ ਅਰੇਂਜ ਕਰਨਾ ਪਏਗਾ। ਉਸ ਤੋਂ ਬਾਅਦ ਇਸ ਸਿਸਟਮ ਨੂੰ ਤੁਸੀਂ ਆਨਲਾਈਨ ਵੀ ਕਰ ਸਕਦੇ ਹੋ, ਆਟੋਮੇਟ ਵੀ ਕਰ ਸਕਦੇ ਹੋ, ਤਾਂ ਕਿ ਜਿਹੜਾ ਜੋ ਵੀ ਭੱਠੇ 'ਚ ਇੱਟਾਂ ਬਣ ਕੇ ਜਾ ਰਹੀਆਂ ਨੇ ਉਹ ਸਹੀ ਤਰੀਕੇ ਦੇ ਨਾਲ ਤੁਹਾਡੇ ਕੋਲ ਅਪਡੇਟ ਆਉਂਦੀ ਰਹੇ ਔਰ ਤੁਸੀਂ ਇਸ ਸਿਸਟਮ ਨੂੰ ਆਨਲਾਈਨ ਚੈੱਕ ਵੀ ਕਰਦੇ ਰਹੋ। ਤੁਸੀਂ ਆਪਣੇ ਭਰੋਸੇ ਦੇ ਕਿਸੇ ਬੰਦੇ ਨੂੰ ਐਜ਼ ਏ ਮੈਨੇਜਰ ਉੱਥੇ ਅਪੁਆਇੰਟ ਕਰੋ। ਅੱਜ ਕੱਲ੍ਹ ਬਹੁਤ ਸਾਰੀਆਂ ਕੰਪਨੀਆਂ ਨੇ ਜੋ ਸਿਰਫ ਮੈਨੇਜਰ ਤੇ ਬੇਸਿਸ ਤੇ ਚੱਲ ਰਹੀਆਂ ਨੇ, ਕੰਪਨੀ ਓਨਰ ਤੇ ਕਦੀ ਕੰਪਨੀ ਦੇ ਵਿੱਚ ਵਿਜ਼ਿਟ ਵੀ ਨਹੀਂ ਕਰਦੇ। ਜੇ ਅਸੀਂ ਵੱਡੀਆਂ ਕੰਪਨੀਆਂ ਦੇ ਐਗਜ਼ਾਮਪਲ ਲੈਣੇ ਆ ਤੇ ਅਸੀਂ ਆਪਣੇ ਟਾਟਾ ਦੀ ਐਗਜ਼ਾਮਪਲ ਲੈ ਸਕਦੇ ਹਾਂ, ਰਿਲਾਇੰਸ ਦੀ ਐਗਜ਼ਾਮਪਲ ਲੈ ਸਕਦੇ ਹਾਂ। ਉਹ ਆਪਣੇ ਆਫਿਸ 'ਚ ਜਾ ਕੇ ਹਮੇਸ਼ਾ ਨਹੀਂ ਬੈਠਦੇ, ਉਹਨਾਂ ਦੇ CEOs ਨੇ ਜਾਂ ਫਿਰ ਉਹਨਾਂ ਦੇ ਸੀਨੀਅਰ ਮੈਨੇਜਰ ਨੇ ਜਿਹੜਾ ਸਾਰਾ ਹੀ ਕੰਮ ਕਰਦੇ ਨੇ। ਇਸ ਕਰਕੇ ਹਰ ਇੱਕ ਕੰਮ ਨੂੰ ਚਲਾਉਣ ਦੇ ਲਈ CEO ਜਾਂ ਮੈਨੇਜਰ ਤਾਂ ਰੱਖਣੇ ਹੀ ਪੈਣਗੇ। ਔਰ ਇਸ ਦੇ ਨਾਲ ਨਾਲ ਜਦੋਂ ਤੁਸੀਂ ਇਹ ਕੰਮ ਪਿੰਡਾਂ ਦੇ ਵਿੱਚ ਸ਼ੁਰੂ ਕਰ ਰਹੇ ਹੋ, ਤੁਹਾਨੂੰ ਇਹ ਬੰਦੇ ਆਰਾਮ ਦੇ ਨਾਲ ਮਿਲ ਜਾਣਗੇ ਔਰ ਘੱਟ ਪੈਸਿਆਂ ਦੇ ਉੱਪਰ ਮਿਲ ਜਾਣਗੇ। ਇਹ ਚੀਜ਼ਾਂ ਦੇ ਮੈਨੂੰ ਲੱਗਦਾ ਤੁਸੀਂ ਬੜੇ ਆਰਾਮ ਦੇ ਨਾਲ ਕਰ ਲੋਗੇ। ਇਸ ਦੇ ਵਿੱਚ ਸਭ ਤੋਂ ਵੱਡਾ ਚੈਲੰਜ ਆਉਂਦਾ ਹੈ ਲੇਬਰ, ਜਿਸ ਨੇ ਇੱਟਾਂ ਨੂੰ ਬਣਾਉਣਾ ਹੈ ਉਸ ਨੂੰ ਲੱਭਿਆ ਕਿਵੇਂ ਜਾਵੇ। ਇਹ ਕੰਮ ਅੱਜ ਕੱਲ੍ਹ ਕਰਨਾ ਬਹੁਤ ਹੀ ਔਖਾ ਹੋ ਗਿਆ। ਪਹਿਲਾਂ ਤਾਂ ਜਾਂ ਤੇ ਪੰਜਾਬ ਦੇ ਵਿੱਚੋਂ ਲੇਬਰ ਮਿਲ ਜਾਂਦੀ ਸੀ, ਜੇਕਰ ਪੰਜਾਬ ਦੇ ਵਿੱਚੋਂ ਲੇਬਰ ਨਹੀਂ ਮਿਲਦੀ ਸੀ ਤਾਂ ਲੋਕ ਯੂਪੀ ਜਾਂ ਬਿਹਾਰ ਤੋਂ ਲੇਬਰ ਲੈ ਆਉਂਦੇ ਸੀ। ਪਰ ਅੱਜ ਕੱਲ੍ਹ ਜਿਹੜੇ ਲੋਕ ਨੇ ਛੋਟੇ-ਮੋਟੇ ਕੰਮ ਕਰਕੇ ਆਪਣਾ ਗੁਜ਼ਾਰਾ ਜਿਹੜਾ ਨਾ ਉਹ ਕਰ ਲੈਂਦੇ ਨੇ। ਔਰ ਕੁਝ ਅਜਿਹੇ ਲੋਕ ਨੇ ਜੋ ਪੱਕੇ ਤੌਰ ਤੇ ਪਹਿਲਾਂ ਭੱਠਿਆਂ ਦੇ ਨਾਲ ਪਹਿਲਾਂ ਹੀ ਲੱਗੇ ਹੋਏ ਨੇ, ਉਹ ਛੱਡ ਕੇ ਰਾਜ਼ੀ ਨਹੀਂ। ਕੁਝ ਤਾਂ ਬੰਦੇ ਜਿਹੜੇ ਨੇ ਇਸ ਕੰਮ ਦੇ ਲਈ ਮਿਲ ਜਾਂਦੇ ਨੇ, ਜੇ ਆਪਾਂ ਗੱਲ ਕਰੀਏ 5 ਤੋਂ 7 ਬੰਦੇ ਤੇ ਆਰਾਮ ਨਾਲ ਮਿਲ ਜਾਂਦੇ ਨੇ ਜਿਹੜੇ ਪੱਕੇ ਤੌਰ ਤੇ ਤੁਹਾਡੇ ਭੱਠੇ ਤੇ ਰਹਿਣਗੇ ਵੀ ਔਰ ਕੰਮ ਵੀ ਕਰਨਗੇ। ਜੇ ਅਸੀਂ ਵੱਡੀ ਕੁਆਂਟੀਟੀ ਦੀ ਗੱਲ ਕਰਦੇ ਹਾਂ, ਨੰਬਰ ਆਫ ਪੀਪਲ ਦੀ ਗੱਲ ਕਰਦੇ ਹਾਂ ਕਿ ਸਾਨੂੰ ਇੰਨੇ ਜ਼ਿਆਦਾ ਲੋਕ ਚਾਹੀਦੇ ਨੇ ਭੱਠੇ ਚਲਾਉਣ ਵਾਸਤੇ, ਉੱਥੇ ਚੈਲੰਜ ਜ਼ਰੂਰ ਆਉਂਦਾ ਹੈ। ਇਸ ਚੀਜ਼ ਦਾ ਜੋ ਹੱਲ ਹੈ, ਉਹ ਵੀ ਮੈਂ ਆਪਣੇ ਨਾਲ ਲੈ ਕੇ ਆਇਆ ਹਾਂ। ਇਸ ਦੇ ਲਈ ਮਾਰਕੀਟ ਦੇ ਵਿੱਚ ਇੱਕ Brick Making Machine ਆਉਂਦੀ ਹੈ। ਇਹ ਮਸ਼ੀਨ ਇੱਕ ਘੰਟੇ ਦੇ ਵਿੱਚ 1800 ਇੱਟਾਂ ਜਿਹੜੀਆਂ ਬਣਾ ਕੇ ਤਿਆਰ ਕਰ ਦਿੰਦੀ ਹੈ। ਜਦ ਕਿ ਅਸੀਂ ਲੇਬਰ ਵੀ ਰੱਖਦੇ ਹਾਂ, ਫਿਰ ਵੀ ਇੱਕ ਘੰਟੇ ਦੇ ਵਿੱਚ 1800 ਇੱਟਾਂ ਬਣਾਉਣਾ ਬਹੁਤ ਮੁਸ਼ਕਲ ਕੰਮ ਹੈ। ਪਰ ਸਿਰਫ ਦੋ ਬੰਦੇ ਹੀ ਇਸ ਮਸ਼ੀਨ ਰਾਹੀਂ ਇੱਕ ਘੰਟੇ ਦੇ ਵਿੱਚ 1800 ਇੱਟਾਂ ਜਿਹੜੀਆਂ ਤਿਆਰ ਕਰ ਦਿੰਦੇ ਨੇ। ਇਸ ਦਾ ਜਿਹੜਾ ਮਸਾਲਾ ਹੈ, ਉਹ ਵੀ ਇਸੇ ਮਸ਼ੀਨ ਦੇ ਵਿੱਚ ਤਿਆਰ ਹੋ ਜਾਂਦਾ ਹੈ। ਤੁਸੀਂ ਸਿਰਫ ਇਹ ਸਾਰੇ ਮਸਾਲੇ ਨੂੰ ਇਸ ਮਸ਼ੀਨ ਦੇ ਵਿੱਚ ਭਰ ਦਿਓ, ਇਹ ਮਸ਼ੀਨ ਨੇ ਆਟੋਮੈਟਿਕਲੀ ਸਾਂਚਿਆਂ ਦੇ ਰਾਹੀਂ ਇੱਟਾਂ ਬਣਾ ਬਣਾ ਕੇ ਬਾਹਰ ਰੱਖਦੇ ਜਾਣਾ ਹੈ। ਬਾਅਦ ਵਿੱਚ ਇਹ ਲੇਬਰ ਜਿਹੜੀ ਹੈ, ਇਹਨਾਂ ਇੱਟਾਂ ਨੂੰ ਚੁੱਕ ਕੇ ਸੁਕਾਉਣ ਦੇ ਲਈ ਰੱਖ ਦਿੰਦੀ ਹੈ, ਜਿਸ ਦੇ ਲਈ ਤੁਹਾਨੂੰ 2 ਜਾਂ 3 ਬੰਦੇ ਹੋਰ ਲਾਉਣੇ ਪੈਣਗੇ, ਜਿਸ ਕਰਕੇ ਤੁਹਾਡੇ ਲੇਬਰ ਦੇ ਪੈਸੇ ਵੀ ਬਚਦੇ ਨੇ ਔਰ ਮਸ਼ੀਨ ਜਿਹੜੀ ਹੈ ਤੁਹਾਡੀ ਡਿਮਾਂਡ ਜਿਹੜੀ ਆਉਣ ਵਾਲੀ ਹੈ, ਕਿਉਂਕਿ 1800 ਜਿਹੜੀਆਂ ਇੱਟਾਂ ਇੱਕ ਘੰਟੇ ਦੇ ਵਿੱਚ ਜਦੋਂ ਬਣਦੀਆਂ ਰਹਿਣਗੀਆਂ ਤੇ ਤੁਸੀਂ ਜੇ 2 ਤੋਂ 3 ਮਸ਼ੀਨਾਂ ਵੀ ਲਗਾਉਂਦੇ ਹੋ ਤੇ ਤੁਸੀਂ ਆਪ ਖੁਦ ਦੇਖੋ ਕਿ ਕਿਸ ਲੈਵਲ ਦੀ Production ਜਿਹੜੀ ਹੈ ਤੁਸੀਂ ਕੰਪਲੀਟ ਕਰ ਸਕਦੇ ਹੋ। ਇਸ ਮਸ਼ੀਨ ਨੂੰ ਲੈਣ ਦੇ ਲਈ ਤੁਸੀਂ MSME loan ਵੀ ਅਪਲਾਈ ਕਰ ਸਕਦੇ ਹੋ। ਰਜਿਸਟ੍ਰੇਸ਼ਨ ਕਰਾ ਕੇ ਤੁਸੀਂ ਉੱਥੋਂ ਆਪਣੀ ਵਧੀਆ ਤਰੀਕੇ ਨਾਲ ਲੋਨ ਲੈ ਵੀ ਸਕਦੇ ਹੋ। MSME Registration ਤੋਂ ਬਾਅਦ ਤੁਹਾਨੂੰ ਕਿਸੇ ਵੀ ਸਪੈਸ਼ਲ ਲਾਇਸੈਂਸ ਲੈਣ ਦੀ ਲੋੜ ਨਹੀਂ ਪਏਗੀ। ਤੁਸੀਂ ਇਸ ਮਸ਼ੀਨ ਨੂੰ ਆਨਲਾਈਨ ਆਰਡਰ ਵੀ ਕਰ ਸਕਦੇ ਹੋ ਜਾਂ ਫਿਰ ਵੱਡੇ ਮੈਟਰੋ ਸਿਟੀਜ਼ ਤੋਂ ਇਹਨਾਂ ਨੂੰ ਮੰਗਾ ਵੀ ਸਕਦੇ ਹੋ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਮਸ਼ੀਨ ਤੋਂ ਇੱਟਾਂ ਬਣਾ ਲਓਗੇ, ਸੁਕਾ ਲਓਗੇ, ਉਸ ਤੋਂ ਬਾਅਦ ਵਿੱਚ ਵਾਰੀ ਆਉਂਦੀ ਹੈ ਇੱਟਾਂ ਨੂੰ ਪਕਾਉਣ ਦੀ। ਇਸ ਦੇ ਲਈ ਵੀ ਇੱਕ ਬਹੁਤ ਵੱਡੀਆਂ ਮਸ਼ੀਨਾਂ ਆਉਂਦੀਆਂ ਨੇ, ਜਿਸ ਦੇ ਵਿੱਚ ਤੁਸੀਂ ਇੱਟਾਂ ਨੂੰ ਪਕਾ ਸਕਦੇ ਹੋ। ਇਸ ਦੇ ਵਿੱਚ ਤੁਸੀਂ ਸੁੱਕੀਆਂ ਹੋਈਆਂ ਇੱਟਾਂ ਰੱਖਣੀਆਂ ਨੇ, ਇਹ ਮਸ਼ੀਨਾਂ ਨੇ ਆਟੋਮੈਟਿਕਲੀ ਜਿਹੜੀਆਂ ਪਕਾ ਕੇ ਇੱਟਾਂ ਬਾਹਰ ਕੱਢ ਦੇਣੀਆਂ। ਹੁਣ ਗੱਲ ਕਰਦੇ ਹਾਂ ਮਾਰਕੀਟਿੰਗ ਦੀ। ਜਿਵੇਂ ਕਿ ਅਸੀਂ ਨਵੇਂ ਬਿਜ਼ਨਸ ਸ਼ੁਰੂ ਕਰਨ ਦੀ ਗੱਲ ਕਰ ਰਹੇ ਹਾਂ, ਜਦੋਂ ਤੁਸੀਂ ਨਵਾਂ ਬਿਜ਼ਨਸ ਸ਼ੁਰੂ ਕਰੋਗੇ ਤਾਂ ਆਟੋਮੈਟਿਕਲੀ ਤੁਹਾਡਾ ਜਿਹੜਾ ਬਿਜ਼ਨਸ ਨਵਾਂ ਹੈ, ਤੁਹਾਡੇ ਜਿਹੜੇ ਆਲਰੇਡੀ ਕੰਪੀਟੀਟਰ ਇਹ ਕੰਮ ਸਾਲਾਂ ਤੋਂ ਕਰ ਰਹੇ ਨੇ, ਇਸ ਕਰਕੇ ਤੁਹਾਨੂੰ ਆਪਣੀ ਮਾਰਕੀਟਿੰਗ ਸਟ੍ਰੈਟਜੀ ਬਣਾਉਣੀ ਪਏਗੀ ਔਰ ਤੁਹਾਡੇ ਕੰਪੀਟੀਸ਼ਨ ਨੂੰ ਦੇਖਣਾ ਵੀ ਪਏਗਾ ਜੋ ਆਲਰੇਡੀ ਮਾਰਕੀਟ ਦੇ ਵਿੱਚ ਕੰਮ ਕਰ ਰਹੇ ਨੇ, ਕਿਉਂਕਿ ਇਲਾਕੇ ਦੇ ਜਿੰਨੇ ਵੀ ਲੋਕ ਨੇ ਪਹਿਲਾਂ ਤੋਂ ਜਿਹੜੇ ਕੰਮ ਕਰ ਰਹੇ ਨੇ, ਉਹਨਾਂ ਦੇ ਕਸਟਮਰ ਹੋਣਗੇ। ਇਸ ਕਰਕੇ ਤੁਹਾਨੂੰ ਜਿਹੜੀ ਇਸ ਦੀ ਮਾਰਕੀਟਿੰਗ ਹੈ ਆਪ ਖੁਦ ਕਰਨੀ ਪਏਗੀ। ਜਿੱਥੇ ਵੀ ਵੱਡੀਆਂ ਬਿਲਡਿੰਗਸ ਬਣ ਰਹੀਆਂ ਨੇ, ਤੁਸੀਂ ਉੱਥੇ ਆਪ ਖੁਦ ਜਾਓ, ਕਿਉਂਕਿ ਜਦੋਂ ਓਨਰ ਜਾ ਕੇ ਉੱਥੇ ਡੀਲ ਕਰਦਾ ਹੈ ਤੇ ਉੱਥੇ ਜਾ ਕੇ ਥੋੜਾ ਬਹੁਤਾ ਡਿਸਕਾਊਂਟ ਵੀ ਦਿੰਦਾ ਹੈ, ਆਪਣੇ ਪ੍ਰੋਡਕਟ ਦੀ ਕੁਆਲਿਟੀ ਨੂੰ ਚੰਗੀ ਤਰ੍ਹਾਂ ਜਿਹੜਾ ਐਕਸਪਲੇਨ ਕਰ ਪਾਉਂਦਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਜਿਹੜੇ ਕਸਟਮਰ ਨੇ ਉਹਨਾਂ ਨੂੰ ਕਨਵਿੰਸ ਕਰਕੇ ਤੁਸੀਂ ਉਹਨਾਂ ਨੂੰ ਆਪਣੇ ਵੱਲ ਖਿੱਚ ਸਕਦੇ ਹੋ। ਵੱਡੀਆਂ ਬਿਲਡਿੰਗਾਂ ਦੇ ਵਿੱਚ ਇੱਟਾਂ ਦੀ ਜਿਹੜੀ ਕੰਜੰਪਸ਼ਨ ਵੀ ਜ਼ਿਆਦਾ ਹੋਏਗੀ, ਡਿਮਾਂਡ ਵੀ ਜ਼ਿਆਦਾ ਹੋਏਗੀ। ਜਦੋਂ ਤੁਸੀਂ ਆਪਣੀ ਇੱਟਾਂ ਦੀ ਡਿਮਾਂਡ ਆਪਣੀ ਆਟੋਮੈਟਿਕ ਮਸ਼ੀਨ ਦੇ ਰਾਹੀਂ ਪੂਰੀ ਕਰ ਦੋਗੇ ਤਾਂ ਤੁਹਾਡੇ ਕਸਟਮਰ ਨਾਲ ਰਿਲੇਸ਼ਨਸ਼ਿਪ ਵੀ ਵਧੀਆ ਬਣ ਜਾਣਗੇ। ਪਹਿਲਾਂ ਪਹਿਲਾਂ ਹੀ ਤੁਹਾਨੂੰ ਜਿਹੜੀ ਮਾਰਕੀਟਿੰਗ ਕਰਨੀ ਪਏਗੀ, ਉਸ ਤੋਂ ਬਾਅਦ ਆਟੋਮੈਟਿਕਲੀ ਤੁਹਾਡੇ ਕੋਲ ਆਰਡਰ ਆਉਂਦੇ ਰਹਿਣਗੇ, ਤੁਸੀਂ ਆਪਣੇ ਕੰਮ ਨੂੰ ਅੱਗੇ ਵਧਾਉਂਦੇ ਰਹੋਗੇ। ਤੁਸੀਂ ਇਹ ਸਾਰੇ ਸਿਸਟਮ ਨੂੰ ਆਨਲਾਈਨ ਵੀ ਕਰ ਸਕਦੇ ਹੋ, ਜਿਸ ਦੇ ਨਾਲ ਤੁਸੀਂ ਆਨਲਾਈਨ ਆਰਡਰ ਕਿੰਨੇ ਤੁਹਾਡੇ ਕੋਲ ਆਏ ਨੇ, ਕਿੰਨੀ ਤੁਹਾਡੀ Production ਜਿਹੜੀ ਹੈ ਉਹ ਚੱਲ ਰਹੀ ਹੈ, ਤੁਸੀਂ ਹੋਰ ਕਿੰਨੇ ਆਰਡਰ ਜਿਹੜੇ ਭੁਗਤਾ ਸਕਦੇ ਹੋ। ਇਹ ਚੀਜ਼ਾਂ ਦੇ ਨਾਲ ਨਾਲ ਤੁਸੀਂ ਉੱਥੇ ਵਿਜ਼ਿਟ ਵੀ ਕਰ ਸਕਦੇ ਹੋ ਕਿ ਤੁਹਾਡੇ ਗਰਾਊਂਡ ਦੇ ਉੱਪਰ ਕੀ ਸਟੇਟਸ ਚੱਲ ਰਿਹਾ, ਕੀ ਰਿਪੋਰਟ ਹੈਗੀ ਆ, ਜਾਂ ਤੁਸੀਂ ਮੈਨੇਜਰ ਨੂੰ ਆਪਣੇ ਕੋਲ ਬੁਲਾ ਕੇ ਸ਼ਹਿਰ ਦੇ ਵਿੱਚ ਉਹਨਾਂ ਡਿਸਕਸ ਵੀ ਕਰ ਸਕਦੇ। ਅੱਜ ਕੱਲ੍ਹ ਤਾਂ ਡਿਜੀਟਲ ਦਾ ਜ਼ਮਾਨਾ ਹੈ, ਤੁਸੀਂ ਆਪਣੇ ਲੋਕਾਂ ਦੇ ਉੱਪਰ, ਆਪਣੇ ਵਰਕਰਾਂ ਦੇ ਉੱਪਰ ਕੈਮਰੇ ਦੇ ਰਾਹੀਂ ਨਜ਼ਰ ਵੀ ਰੱਖ ਸਕਦੇ ਹੋ। ਇਹਦੇ ਨਾਲ ਨਾਲ ਤੁਸੀਂ ਕਮਿਊਨੀਕੇਸ਼ਨ ਜਿਹੜੀ ਆ ਵੀਡੀਓ ਕਾਲ ਦੇ ਰਾਹੀਂ ਕਰ ਸਕਦੇ ਹੋ ਔਰ ਈਜ਼ੀਲੀ ਜਿਹੜੀ ਆ ਆਪਣੇ ਆਰਡਰ ਜਾਂ ਆਪਣੇ ਜਿਹੜੀਆਂ ਚੀਜ਼ਾਂ ਨੇ ਉਹਨਾਂ ਤੱਕ ਪਹੁੰਚਾ ਸਕਦੇ ਹੋ। ਇਸ ਤਰੀਕੇ ਦੇ ਨਾਲ ਇੱਕ ਨਵਾਂ ਬਿਜ਼ਨਸ ਮਾਡਲ ਵੀ ਤੁਹਾਡਾ ਤਿਆਰ ਹੋ ਜਾਏਗਾ, ਜਿੱਥੋਂ ਤੁਸੀਂ ਇਨਕਮ ਜਨਰੇਟ ਕਰੋਗੇ ਔਰ ਨਾਲ ਦੀ ਨਾਲ ਤੁਹਾਡੇ ਜਿਹੜੀ ਪੁਰਖਿਆਂ ਦੀ ਜ਼ਮੀਨ ਆ ਉਹ ਵੀ ਬਚੀ ਰਹਿ ਜਾਏਗੀ।
ਵੈਸੇ ਤਾਂ ਹੋਰ ਵੀ ਬਹੁਤ ਸਾਰੇ ਤਰੀਕੇ ਨੇ ਜਿਹੜੇ ਪਿੰਡਾਂ ਦੇ ਵਿੱਚ ਰਹਿ ਕੇ ਅਸੀਂ ਆਪਣੀ ਇਨਕਮ ਸੋਰਸ ਬਣਾ ਸਕਦੇ ਹਾਂ, ਆਪਣੀ ਜਿਹੜੀ ਪੁਰਖਿਆਂ ਦੀ ਜ਼ਮੀਨ ਆ ਉਹਨੂੰ ਸੰਭਾਲ ਸਕਦੇ ਹਾਂ, ਸ਼ਹਿਰਾਂ ਦੇ ਵਿੱਚੋਂ ਚੀਜ਼ਾਂ ਨੂੰ ਪਿੰਡਾਂ ਦੇ ਵਿੱਚ ਮੈਨੇਜ ਕਰ ਸਕਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਉਹਨਾਂ ਦੇ ਉੱਪਰ ਵੀ ਜਿਹੜਾ ਫੋਕਸ ਕਰਕੇ ਵੀਡੀਓ ਬਣਾਵਾਂਗਾ। ਮੈਨੂੰ ਲੱਗਦਾ ਕਿ ਹੁਣ ਤੱਕ ਇਸ ਵੀਡੀਓ ਰਾਹੀਂ ਤੁਹਾਨੂੰ ਇੱਕ ਜਾਣਕਾਰੀ ਮਿਲ ਗਈ ਹੋਏਗੀ ਕਿ ਤੁਸੀਂ ਇਸ ਬਿਜ਼ਨਸ ਮਾਡਲ ਦੇ ਨਾਲ ਵਧੀਆ ਮੋਟੇ ਪੈਸੇ ਕਮਾ ਸਕਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.